ਰੱਜ ਗਿਆ ਕਹਿੰਦਾ ਮੈਂ ਆਪਣੇ ਪੁੱਤਰ ਨੂੰ ਗੁਰਤੀ ਦਿਵਾਉਣੀ ਹੈ ਲੈ ਵੀ ਜੱਗੂ ਆ ਨੌਜਵਾਨਾ ਦੇਖ ਤੂੰ ਕਿੱਡਾ ਭਾਗਾ ਵਾਲਾ ਗੱਬਰੂਆ ਤੂੰ ਕਿੰਨਾ ਕਰਮਾ ਵਾਲਾ ਆ ਨਿੱਕੇ ਦੇ ਬੱਚੇ ਨੂੰ ਵੀਰ ਲੈ ਕੇ ਆਇਆ ਕਹਿੰਦਾ ਮੈਂ ਵੀ ਚਾਹੁੰਦਾ ਮੇਰਾ ਇਹ ਪੁੱਤਰ ਜੱਗੂ ਵੰਗਰਾ ਦੁਨੀਆ ਤੇ ਨਾਂ ਚਮਕਾਵੇ ਜੱਗੂ ਵੰਗਰਾ ਕਬੱਡੀਆਂ ਖੇਡੇ ਇੱਕ ਆਰੀਆ ਬਾਈ ਦੀ ਸੋਚ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਉਧਰ ਜੱਗੂ ਆ ਕੇ ਬਰੂਆ ਇਧਰ ਜੱਗੂ ਤੋਂ ਗੁਰਤੀ ਦਵਾਈ ਲੈਣੀ ਹੈ ਡਾਕਟਰਾਂ ਦੀ ਟੀਮ ਦਾ ਧੰਨਵਾਦ ਆ ਡਾਕਟਰ ਅੰਗਰੇਜ਼ ਜੀ ਡਾਕਟਰ ਨਰਮਲ ਜੀ ਡਾਕਟਰ ਮਿੰਟੂ ਜੀ ਉਹ ਕਿਰਪਾ ਕਰਕੇ ਆ ਕੇ ਸਾਡੇ ਵੀਰਾਂ ਨੇ ਅਜੇ ਤੜਕੇ ਤੋਂ ਲੈ ਕੇ ਡਿਊਟੀ ਨਿਭਾਈ ਹੈ ਡਾਕਟਰ ਸਹਿਵਾਨ ਆ ਡਾਕਟਰਾਂ ਦੀ ਟੀਮ ਦਾ ਧੰਨਵਾਦ ਹੈ ਉਧਰ ਹਾਕਮ ਵਾਲੀਆਂ ਜੱਗੂ ਗੁਰਤੀ ਦੇ ਰਿਹਾ ਹੈ ਸਤਪਾਲ ਮਾਹੀ ਜੀ ਮੇਰੇ ਵਾਲੇ ਮੈਕ ਤੇ ਆ ਜਾਣਗੇ ਸਤਪਾਲ ਮਾਹੀ ਜੀ ਕੀ ਬਾਤਾਂ ਨੇ ਇਧਰ ਬਾਈ ਆਇਆ ਬਾਈ ਆਹੂ ਪਿੰਡ ਦਾ ਵੱਡਾ ਜੀ ਬਾਈ ਦਾ ਕਹਿੰਦੇ ਬੱਲੋ ਪਿੰਡ ਹੈ ਕਹਿੰਦਾ ਮੈਂ ਆਪਣੇ ਬੱਚੇ ਨੂੰ ਗੁਰਤੀ ਦਿਵਾਉਣੀ ਹੈ ਹਾਕਮ ਵਾਲੀਏ ਜੱਗੂ ਤੋਂ ਇਹਦਾ ਨਵੀਰ ਨਾਮ ਹੈ ਅੱਜ ਤੋਂ ਕਹਿੰਦੇ ਛੋਟਾ ਜੱਗੂ ਹੋਵੇਗਾ ਮੇਰੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ ਹਾਕਮ ਵਾਲੀਏ ਜੱਗੂ ਅੱਜ ਕਹਿੰਦੇ ਗੁਰਤੀ ਦੇ ਰਿਹਾ ਇਸ ਨਿੱਕੇ ਦੇ ਬੱਚੇ ਨੂੰ ਤੇ ਬਾਈ ਕਹਿੰਦਾ ਵੀ ਮੈਂ ਕਹਿੰਦੇ ਵੀ ਇਹ ਸੋਚ ਹੈ ਮੇਰਾ ਪੁੱਤਰ ਵੀ ਵੱਡਾ ਹੋ ਕੇ ਕਬੱਡੀ ਖੇਡੇ ਲੈ ਵੀ ਜੱਗੂ ਤੋਂ ਬਹੁਤ ਕਰਮ ਵਾਲਾ ਤੂੰ ਭਾਗਾ ਵਾਲਾ ਗੱਬਰੂਆ ਤੈਨੂੰ ਲੋਕਾਂ ਦਾ ਇਨਾ ਪਿਆਰ ਮਿਲਿਆ ਲੋਕਾਂ ਦਾ ਇਨਾ ਕਹਿੰਦੇ ਮੇਰੇ ਵੀਰੋ ਮਾਣ ਸਨਮਾਨ ਮਿਲਿਆ ਇਹ ਤਾਂਵੇਂ-ਟਾਂਵੇਂ ਖਿਡਾਰੀਆਂ ਦੇ ਹਿੱਸੇਦਿਆਂ ਦੀਆਂ ਚ ਜਾਉਂਦੀਆਂ ਨੇ ਬਹੁਤ ਬਹੁਤ ਸਤਿਕਾਰ ਹੈ ਬਹੁਤ ਬਹੁਤ ਧੰਨਵਾਦ ਹੈ ਅਗਲਾ ਮੈਚ ਬੋਦਾ ਤੇ ਝਾੜੋ ਆਓ ਜੀ ਸਤਿ ਪਾਤਰੀ ਜੀ ਆਓ ਗਰਾਊਂਡ ਦੇ ਵਿੱਚ